ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਤੁਹਾਡਾ। ਵਿਜੀਲੈਂਸ ਮਾਮਲੇ 'ਚੋਂ ਥਾਰ ਵਾਲੀ ਬੀਬੀ ਦੀਆਂ ਬਰੂਹਾਂ ਤੇ ਪੁੱਜ ਗਈ ਪਰਖ ਦੀ ਘੜੀ। ਅਦਾਲਤ ਵੱਲੋਂ ਸੁਣਵਾਈ ਹੋਈ ਸ਼ੁਰੂ, ਜੋ ਥਾਰ ਵਾਲੀ ਬੀਬੀ ਨੂੰ ਜ਼ਮਾਨਤ ਮਿਲਣ ਦੇ ਆਸਾਰ ਨੇ ਜਾਂ ਥਾਰ ਵਾਲੀ ਬੀਬੀ ਲੰਮਾ ਸਮਾਂ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰੇਗੀ, ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ। ਜੋ ਕਿ ਵਿਜੀਲੈਂਸ ਦੇ ਵੱਲੋਂ ਥਾਰ ਵਾਲੀ ਬੀਬੀ, ਜੋ ਮਹਿਲਾ ਪੁਲਿਸ ਕਾਂਸਟੇਬਲ ਸੀ, ਜਿਹੜੇ ਕਿ ਚਿੱਟੇ ਦੇ ਨਾਲ ਫੜੀ ਗਈ ਸੀ, ਉਸ ਦੀ ਅੱਜ ਪਰਖ ਦੀ ਘੜੀ ਹੈ, ਜੋ ਅਦਾਲਤ ਵੱਲੋਂ ਸੁਣਵਾਈ ਹੋ ਰਹੀ ਹੈ। ਵਿਜੀਲੈਂਸ ਬਿਊਰੋ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਸੀ। ਸੋ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ, ਵਾਸੀ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੀ ਅਦਾਲਤ ਵਿੱਚ ਜੋ ਸੁਣਵਾਈ ਸ਼ੁਰੂ ਹੋਈ ਹੈ। ਅਮਨਦੀਪ ਕੌਰ ਜਿਹੜੇ ਕਿ ਪੁਲਿਸ ਦੇ ਵਿੱਚ ਬਹੁਤ ਵੱਡਾ ਆਪਣਾ ਆਧਾਰ ਰੱਖਦੀ ਸੀ ਔਰ ਸੋਸ਼ਲ ਮੀਡੀਆ ਦੇ ਉੱਪਰ ਉਸ ਨੂੰ ਰੀਲਾਂ ਬਣਾਉਣ ਦਾ ਬਹੁਤ ਸ਼ੌਂਕ ਸੀ। ਪਿਛਲੇ ਦਿਨਾਂ ਦੇ ਵਿੱਚ ਜਦੋਂ ਉਸ ਨੂੰ ਬਠਿੰਡਾ ਤੋਂ ਉਸ ਦੀ ਥਾਰ ਗੱਡੀ ਦੇ ਵਿੱਚੋਂ ਚਿੱਟੇ ਸਮੇਤ ਫੜਿਆ ਗਿਆ, ਉਸ ਤੋਂ ਬਾਅਦ ਉਹ ਲਗਾਤਾਰ ਸੁਰਖੀਆਂ ਦੇ ਵਿੱਚ ਰਹੀ ਔਰ ਜਦੋਂ ਉਸ ਦੀਆਂ ਰੀਲਾਂ ਸੋਸ਼ਲ ਮੀਡੀਆ 'ਤੇ ਆਉਂਦੀਆਂ ਸੀ ਤਾਂ ਇੰਨੀ ਮਸ਼ਹੂਰ ਨਹੀਂ ਹੋਈ। ਜਦੋਂ ਉਹ ਵਿਜੀਲੈਂਸ ਵੱਲੋਂ ਗ੍ਰਿਫਤਾਰ ਹੋਈ ਏ ਜਾਂ ਪੁਲਿਸ ਵੱਲੋਂ ਡਰੱਗ ਮਾਮਲੇ ਵਿੱਚ ਗ੍ਰਿਫਤਾਰ ਹੋਈ ਹੈ, ਤਾਂ ਉਹ ਰਾਤੋਂ ਰਾਤ ਸਟਾਰ ਬਣ ਗਈ ਸੋਸ਼ਲ ਮੀਡੀਆ ਦੇ ਉੱਪਰ। ਸੋ ਅਮਨਦੀਪ ਕੌਰ ਜੋ ਥਾਰ ਵਾਲੀ ਬੀਬੀ ਵਜੋਂ ਮਸ਼ਹੂਰ ਹੋਈ, ਇਸ ਵੇਲੇ ਬਠਿੰਡਾ ਜੇਲ੍ਹ ਵਿੱਚ ਬੰਦ ਏ। ਵਿਜੀਲੈਂਸ ਵੱਲੋਂ ਹਾਲੀਆ ਉੱਨੀ ਜੁਲਾਈ ਨੂੰ ਐਡੀਸ਼ਨਲ ਸੈਸ਼ਨ ਜੱਜ ਬਠਿੰਡਾ ਦੀ ਅਦਾਲਤ ਵਿੱਚ ਇਸ ਕੇਸ ਦਾ ਚਲਾਨ ਪੇਸ਼ ਕੀਤਾ ਗਿਆ ਸੀ। ਜ਼ਿਲ੍ਹਾ ਅਦਾਲਤ ਨੇ ਮਾਮਲੇ ਦੀ ਅਗਲੀ ਸੁਣਵਾਈ ਤੇਈ ਜੁਲਾਈ ਰੱਖੀ ਸੀ, ਪਰ ਕਿਸੇ ਕਾਰਨਾਂ ਕਰਕੇ ਕੋਈ ਕਾਰਵਾਈ ਨਹੀਂ ਹੋ ਸਕੀ ਤੇ ਬੁੱਧਵਾਰ ਨੂੰ ਅਦਾਲਤ ਨੇ ਅਗਲੀ ਸੁਣਵਾਈ ਗਿਆਰਾਂ ਅਗਸਤ ਮੁਕੱਰਰ ਕਰ ਦਿੱਤੀ ਗਈ। ਇਸ ਦਿਨ ਮੁਲਜ਼ਮ ਅਮਨਦੀਪ ਕੌਰ ਤੇ ਦੋਸ਼ ਜੋ ਆਇਦ ਕੀਤੇ ਜਾਣੇ ਹਨ। ਮੰਨਿਆ ਜਾ ਰਿਹਾ ਕਿ ਹੁਣ ਅਗਲੀ ਕਾਰਵਾਈ ਲਈ ਰਾਹ ਪੱਧਰਾ ਹੋ ਗਿਆ ਹੈ। ਜੋ ਵਿਜੀਲੈਂਸ ਰੇਂਜ ਬਠਿੰਡਾ ਨੇ ਅਮਨਦੀਪ ਕੌਰ ਖਿਲਾਫ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਐਫ ਆਈ ਆਰ ਨੰਬਰ ਪੰਦਰਾਂ ਦਰਜ ਕੀਤੀ ਸੀ, ਉਸ ਵਿਰੁੱਧ ਇਹ ਮੁਕੱਦਮਾ ਵਸੀਲਿਆਂ ਤੋਂ ਵੱਧ ਆਮਦਨ ਬਣਾਉਣ ਦੇ ਇਲਜ਼ਾਮਾਂ ਤਹਿਤ ਦਰਜ ਹੋਇਆ ਸੀ। ਮਾਮਲਾ ਅਦਾਲਤ ਵਿੱਚ ਪੁੱਜਣ ਤੋਂ ਬਾਅਦ ਹੁਣ ਲੋਕਾਂ ਦੀਆਂ ਨਜ਼ਰਾਂ ਇਸ ਸਬੰਧ ਵਿੱਚ ਹੋਣ ਵਾਲੀ ਅਗਲੀ ਕਾਰਵਾਈ ਕਾਰਵਾਈ ਤੇ ਟਿਕ ਗਈਆਂ ਨੇ ਕਿ ਹੁਣ ਕਦੋਂ ਅਮਨਦੀਪ ਕੌਰ ਨੂੰ ਜ਼ਮਾਨਤ ਮਿਲੇਗੀ। ਬਠਿੰਡਾ ਪੁਲਿਸ ਅਤੇ Anti Narcotics Task Force N D P S Act ਦੇ ਤਹਿਤ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਜਦੋਂ ਅਮਨਦੀਪ ਕੌਰ ਨੂੰ ਚਿੱਟਾ ਜਦੋਂ ਉਸ ਕੋਲੋਂ ਬਰਾਮਦ ਹੋਇਆ, ਉਦੋਂ ਪਹਿਲੀ ਵਾਰ ਚਰਚਾ ਵਿੱਚ ਆਈ ਤੇ ਖਾਸ ਤੌਰ ਤੇ ਅਮਨਦੀਪ ਕੌਰ ਸੋਸ਼ਲ ਮੀਡੀਆ ਤੇ ਸਰਗਰਮੀਆਂ ਤੇ ਲਗਜ਼ਰੀ ਲਾਈਫ ਸਟਾਈਲ ਸਾਹਮਣੇ ਆਉਣ ਕਾਰਨ ਮਾਮਲਾ ਇੱਕ ਤਰ੍ਹਾਂ ਨਾਲ ਹਾਈ ਪ੍ਰੋਫਾਈਲ ਬਣ ਗਿਆ। ਇਸ ਤੋਂ ਪਹਿਲਾਂ ਕਿ ਅਮਨਦੀਪ ਕੌਰ ਨੂੰ ਕੋਈ ਜਾਣਦਾ ਤੱਕ ਨਹੀਂ ਸੀ।
ਅਮਨਦੀਪ ਕੌਰ ਦਾ ਕਦੇ ਵੀ ਕੋਈ ਜ਼ਿਕਰ ਨਹੀਂ ਹੋਇਆ ਸੀ, ਪਰ ਅਮਨਦੀਪ ਕੌਰ ਰਾਤੋਂ ਰਾਤ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਜਦੋਂ ਸਾਹਮਣੇ ਆਈ ਤਾਂ ਸਟਾਰ ਬਣ ਗਈ। ਮੀਡੀਆ ਦੇ ਵਿੱਚ ਵੀ ਉਸ ਦੇ ਕੋਲ ਵੱਖ-ਵੱਖ ਪੱਤਰਕਾਰ ਇੰਟਰਵਿਊ ਕਰਨ ਵਾਸਤੇ ਪਹੁੰਚੇ, ਜੋ ਕਿ ਇੱਕ ਪੱਤਰਕਾਰ ਨਾਲ ਜਦੋਂ ਉਸਨੇ ਇੰਟਰਵਿਊ ਕੀਤੀ ਤਾਂ ਉਸ ਤੋਂ ਬਾਅਦ ਫਿਰ ਵਿਜੀਲੈਂਸ ਨੇ ਉਸ ਦੇ ਉੱਪਰ ਸ਼ਿਕੰਜਾ ਕੱਸਿਆ। ਸੋ ਉਹੀ ਅਮਨਦੀਪ ਕੌਰ ਚਿੱਟੇ ਨਾਲ ਫੜੀ ਗਈ, ਜਿਸ ਕੋਲ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟਾ ਫੜਿਆ ਗਿਆ ਸੀ, ਪਰ ਉਸਨੇ ਕਿਹਾ ਸੀ ਕਿ ਉਸ ਦੇ ਉੱਪਰ ਇਹ ਜੋ ਪਲਾਂਟ ਕੀਤਾ ਗਿਆ, ਜੋ ਉਸ ਦੀ ਗੱਡੀ ਦੇ ਵਿੱਚ ਇਹ ਚਿੱਟਾ ਕਿੱਥੋਂ ਆਇਆ, ਇਸ ਦੇ ਬਾਰੇ ਜੋ ਇਨਕੁਆਇਰੀ ਚੱਲ ਰਹੀ ਸੀ। ਉਸਨੇ ਆਪਣੀ ਗੱਡੀ, ਆਪਣੇ ਮੋਟਰਸਾਈਕਲ, ਆਪਣਾ ਸਾਰਾ ਜੋ ਉਸਦਾ ਸਮਾਨ ਸੀ, ਉਸਨੇ ਉਹ Police ਦੇ ਹਵਾਲੇ ਕਰ ਦਿੱਤਾ। ਸੋ ਉਸ ਦੀ ਜਾਂਚ ਅਜੇ ਜਾਰੀ ਸੀ, ਜਦੋਂ ਕਿ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਕਿ ਉਸ ਦੀ ਆਮਦਨ ਇੰਨੀ ਕਿਵੇਂ ਹੋ ਗਈ, ਜਦੋਂ ਕਿ ਇੱਕ ਮਹਿਲਾ ਕਾਂਸਟੇਬਲ ਜਿਸ ਦੀ ਅੱਸੀ ਤੋਂ ਪਚਾਸੀ ਹਜ਼ਾਰ ਤਨਖਾਹ ਹੋਵੇਗੀ ਤਾਂ ਉਹ ਬਹੁਤ ਔਖਾ ਗੁਜ਼ਾਰਾ ਕਰਦੀ ਏ, ਪਰ ਇਹ ਮਹਿਲਾ ਕਾਂਸਟੇਬਲ ਆਪਣੀ ਲਗਜ਼ਰੀ ਜ਼ਿੰਦਗੀ ਜੀ ਰਹੀ ਸੀ। ਲਾਈਫ ਸਟਾਈਲ ਜੋ ਇਸਦਾ ਸੀਗਾ, ਮਹਿੰਗੀਆਂ ਘੜੀਆਂ, ਮਹਿੰਗੇ ਕੱਪੜੇ ਅਤੇ ਮਹਿੰਗੀਆਂ ਗੱਡੀਆਂ ਦੇ ਸ਼ੌਂਕ ਸੀ ਇਸ ਅਮਨਦੀਪ ਕੌਰ ਨੂੰ। ਉਸ ਦੇ ਨਾਲ ਨਾਲ ਇਸਨੇ ਆਪਣੇ ਜੋ ਪਲਾਟ ਖਰੀਦੇ ਹੋਏ ਸੀ ਮੋਹਾਲੀ ਦੇ ਵਿੱਚ, ਬਠਿੰਡਾ ਦੇ ਵਿੱਚ, ਇੱਕ ਜੋ ਇਸਨੇ ਆਪਣੀ ਉਹ ਬੰਗਲਾ ਬਣਾਇਆ ਸੀਗਾ, ਉਹ ਬੰਗਲਾ ਬਹੁਤ ਚਰਚਾ ਦੇ ਵਿੱਚ ਆਇਆ। ਇੱਕ ਨੇਪਾਲੀ ਕੁੱਤਾ ਇਸ ਦਾ ਜਿਹੜਾ ਦੇਖਿਆ ਗਿਆ। ਸੋ ਜਦੋਂ ਇਸਨੇ ਆਪਣੇ ਬੰਗਲੇ ਦੇ ਵਿੱਚ ਜੋ ਇਸਦਾ ਫਰਨੀਚਰ ਸੀ, ਕਾਰਪੈਟ ਸੀ, ਉਹ ਵੀ ਬਹੁਤ ਮਹਿੰਗੇ ਸੀ, ਜਿਸ ਨੂੰ ਲੈ ਕੇ ਇਹ ਵਿਜੀਲੈਂਸ ਦੇ ਅੜਿੱਕੇ ਆਈ। ਸੋ ਹੁਣ ਲੋਕ ਡੂੰਘੀ ਦਿਲਚਸਪੀ ਰੱਖਣ ਲੱਗੇ ਹਨ ਕਿ ਪੰਜਾਬ Police ਦੀ ਇਸ ਬਰਖਾਸਤ ਮੁਲਾਜ਼ਮ ਦੇ ਮਾਮਲੇ ਵਿੱਚ ਵਿਜੀਲੈਂਸ ਕਾਰਵਾਈ ਦਾ ਊਠ ਕਿਸ ਕਰਵਟ ਬੈਠੇਗਾ। ਅਮਨਦੀਪ ਕੌਰ ਨੇ ਇਸ ਤੋਂ ਪਹਿਲਾਂ ਬਠਿੰਡਾ ਅਦਾਲਤ ਵਿੱਚ ਰੈਗੂਲਰ ਜ਼ਮਾਨਤ ਲਈ ਅਰਜ਼ੀ ਲਾਈ ਸੀ, ਜਿਸ ਨੂੰ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਨੇ ਖਾਰਜ ਕਰ ਦਿੱਤਾ ਸੀ। ਉਸ ਮਗਰੋਂ ਅਮਨਦੀਪ ਕੌਰ ਨੇ ਜ਼ਮਾਨਤ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਬੂਹਾ ਖੜਕਾਇਆ ਸੀ। ਹਾਈ ਕੋਰਟ ਦੇ ਜਸਟਿਸ ਮੰਜਰੀ ਨਹਿਰੂ ਕੋਲ ਇਸ ਦੀ ਅਦਾਲਤ ਦੇ ਬਾਈ ਜੁਲਾਈ ਨੂੰ ਅਮਨਦੀਪ ਕੌਰ ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ, ਜਿਸ ਕਰਕੇ ਉਹ ਜੇਲ੍ਹ ਵਿੱਚ ਬੰਦ ਚੱਲ ਰਹੀ ਹੈ ਤੇ ਹੁਣ ਵਿਜੀਲੈਂਸ ਅਮਨਦੀਪ ਕੌਰ ਨੂੰ ਗਿਆਰਾਂ ਅਗਸਤ ਨੂੰ ਅਦਾਲਤ ਦੇ ਵਿੱਚ ਪੇਸ਼ ਕਰੇਗੀ, ਜੋ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੇ। ਸੋ ਅਮਨਦੀਪ ਕੌਰ ਦੇ ਵਕੀਲ ਐਡਵੋਕੇਟ ਵਿਸ਼ਵਦੀਪ ਸਿੰਘ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਅਮਨਦੀਪ ਕੌਰ ਦੀ ਹਾਜ਼ਰੀ 'ਚ ਦੋਸ਼ ਤੈਅ ਹੋਣਗੇ, ਜਿਸ ਤੋਂ ਬਾਅਦ ਗਵਾਹੀਆਂ ਸ਼ੁਰੂ ਹੋਣਗੀਆਂ। ਗੌਰਤਲਬ ਹੈ ਕਿ ਵਿਜੀਲੈਂਸ ਨੇ ਇੱਕ ਸ਼ਿਕਾਇਤ ਦੀ ਜਾਂਚ ਤੋਂ ਬਾਅਦ ਪੰਜਾਬ Police ਦੀ ਬਰਖਾਸਤ ਮਹਿਲਾ ਸੀਨੀਅਰ ਸਿਪਾਹੀ ਅਮਨਦੀਪ ਕੌਰ ਨੂੰ ਨੰਬਰ ਛੇ ਸੌ ਇੱਕੀ ਮਾਨਸਾ ਨੂੰ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਛੱਬੀ ਮਈ ਨੂੰ ਥਾਣਾ ਵਿਜੀਲੈਂਸ ਬਠਿੰਡਾ ਵਿੱਚ ਭ੍ਰਿਸ਼ਟਾਚਾਰ ਸੰਬੰਧੀ ਐਫ ਆਈ ਆਰ ਨੰਬਰ ਪੰਦਰਾਂ ਦਰਜ ਕੀਤੀ ਗਈ ਸੀ। ਜਾਣਕਾਰੀ ਦੇ ਅਨੁਸਾਰ ਵਿਜੀਲੈਂਸ ਨੇ ਇਸ ਦੌਰਾਨ ਅਮਨਦੀਪ ਕੌਰ ਦੀ ਤਨਖਾਹ, ਬੈਂਕ ਖਾਤੇ ਅਤੇ ਕਰਜ਼ੇ ਦੇ ਰਿਕਾਰਡ ਨਾਲ ਵੱਖ-ਵੱਖ ਜੋ ਉਸਦੇ ਸਾਰੇ ਦਸਤਾਵੇਜ਼ ਨੇ, ਸਾਲ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਪੱਚੀ ਦਰਮਿਆਨ ਬਣਾਈ ਚੱਲ ਅਚਲ ਸੰਪਤੀ ਨਾਲ ਸੰਬੰਧਿਤ ਵੇਰਵਿਆਂ ਦੀ ਜਾਂਚ ਪੂਰੀ ਕਰ ਲਈ ਹੈ, ਜੋ ਹੁਣ ਗਿਆਰਾਂ ਅਗਸਤ ਨੂੰ ਉਸ ਦੀ ਜ਼ਮਾਨਤ ਦਾ ਫੈਸਲਾ ਆਵੇਗਾ। ਉਸ ਤੋਂ ਪਹਿਲਾਂ ਉਸ ਦੇ ਉੱਪਰ ਜੋ ਟਰਾਇਲ ਚੱਲ ਰਹੇ ਨੇ, ਗਵਾਹੀਆਂ ਸ਼ੁਰੂ ਹੋ ਜਾਣਗੀਆਂ। ਸੋ ਅਮਨਦੀਪ ਕੌਰ ਦਾ ਕਿੰਨਾ ਸੱਚ ਹੈ ਔਰ ਕਿੰਨਾ ਝੂਠ ਹੈ, ਵਿਜੀਲੈਂਸ ਨੇ ਜੋ ਦੱਸਿਆ ਹੈ ਕਿ ਉਸਨੇ ਆਪਣਾ ਜੋ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਉਸ ਦੇ ਵਿੱਚ ਸਾਰਾ ਨਿਤਾਰਾ ਹੁਣ ਹੋਵੇਗਾ।